ਭਾਜੀ, ਮੈਂ ਦਲਜੀਤ ਸਿੰਘ ਚਤੌਗੜ੍ਹ, ਜ਼ਿਲ੍ਹਾ ਜਨਰਲ ਸਕੱਤਰ। ਮੇਰਾ ਲੜਕਾ 14 ਸੰਨ ਦੇ ਵਿੱਚ ਇਹਨਾਂ ਦੇ ਸੰਦੀਪ ਸਿੰਘ ਦਾ ਲੜਕਾ ਵਾ ਜਿਹੜਾ, ਉਹ ਏਜੰਟ ਕਰਦਾ ਸੀ ਏਜੰਟੀ, ਉਹਦੇ ਕੋਲ ਆਈਲੈਟਸ ਕਰਦਾ ਸੀ। ਉਹਦੇ ਕੋਲ ਇਹਨਾਂ ਨੇ ਮਤਲਬ ਉਹਨੇ ਲਾਰਾ ਲਾਇਆ ਵੀ ਤੁਹਾਨੂੰ ਮੈਂ 8 ਲੱਖ ਦੇ ਵਿਦੇਸ਼ ਘੱਲ ਦੇਣਾ ਤੇ ਬਾਕੀ ਪੈਸੇ ਮੈਂ ਤੇਰੇ ਕੋਲ ਬਾਅਦ ਚ ਲੈ ਲੂੰਗਾ। ਉਹਨੂੰ 8 ਲੱਖ ਦੇ ਕੇ ਤੇ ਇਹਨੂੰ ਚੇਨਈ ਘੱਲਾਤਾ। ਮੁੜ ਕੇ ਇਹਨਾਂ ਨੇ ਮੇਰੀ ਮਜਬੂਰੀ ਬਣਾਤੀ ਵੀ ਅੱਬੇ ਹੁਣੇ ਪੈਸੇ ਦਿਓ। ਮੁੜ ਕੇ ਮੈਂ ਕੁਛ ਤੇ ਬੈਂਕ 'ਚ ਪਾਏ, ਕੁਛ ਫਿਰ ਇੱਥੋਂ ਦੇ ਕਿਸਾਨ ਵਾ ਸਾਡਾ ਰਿਸ਼ਤੇਦਾਰ ਆ ਜਗਤਾਰ ਸਿੰਘ, ਉਹਨੂੰ ਮੈਂ ਨਾਲ ਲੈ ਕੇ ਮੈਂ ਕਿਹਾ ਚੱਲ ਕੁਝ ਨਾ ਕੁਝ ਚਲੋ ਪਿੰਡ ਦੀ ਗੱਲ ਵਾ ਤੇ ਚਲੋ ਫਿਰ ਉਹ ਫਿਰ 4 ਲੱਖ ਮੈਂ ਫੇਰ ਇਹਨਾਂ ਨੂੰ ਨਗਦ ਦੇ ਕੇ ਆਇਆ। 8 ਲੱਖ ਇੱਕ, 4 ਲੱਖ ਦੇ ਬੈਂਕ 'ਚ ਪਾਇਆ ਤੇ 4 ਲੱਖ ਮੁੜ ਕੇ ਫੇਰ ਨਗਦ ਦੇ ਕੇ ਆਇਆ। 16 ਲੱਖ ਰੁਪਈਆ ਜਿਹੜਾ ਵਾ ਉਹ ਇਹਨਾਂ ਵੱਲ ਆਇਆ ਹੋਇਆ, ਜਿਹਦੇ ਵਿੱਚ ਪੈਸੇ ਕੁਝ ਆਏ ਨੇ 4 ਲੱਖ ਤੇ ਕੁਝ ਪੈਸੇ। ਤੇ ਅਸੀਂ ਇਹਨਾਂ ਨੂੰ ਆਹੁੰਦੇ ਹਾਂ ਵੀ ਸਾਡੇ ਨਾਲ ਬਹਿ ਕੇ ਹਿਸਾਬ ਕਰਕੇ ਸਾਡੇ ਪੈਸੇ ਮੋੜ ਦਿਓ। ਤੇ 14 ਤੋਂ ਲੈ ਕੇ 24 ਵੀ ਲੰਘ ਚੱਲਿਆ ਵਾ, ਹਾਲੇ ਤੱਕ ਲਾਰੇ ਲੱਪੇ ਲਾਉਂਦੇ ਰਹੇ। ਪਹਿਲਾਂ ਤਾਂ ਸੰਦੀਪ ਇਹ ਆਂਦਾ ਰਿਹਾ ਵਾ ਕਿ ਮੈਂ ਤੁਹਾਡਾ ਪਾਈ ਪਾਈ ਵਿਆਜ ਸਮੇਤ ਮੋੜ ਦੂੰ। ਤੇ ਜਦੋਂ ਕੁਛ ਟਾਈਮ ਪਿਆ 22 ਦੇ ਵਿੱਚ ਸਾਨੂੰ ਇਹਨਾਂ ਨੇ ਸੱਦਿਆ ਵੀ ਆਪਣੇ ਪੈਸੇ ਲੈ ਲਓ। ਅਸੀਂ ਜਦੋਂ ਪੈਸੇ ਲੈਣ ਆਏ ਆ, ਆਂਦਾ ਤੁਹਾਡੇ ਤੇ ਪੈਸੇ ਬਣਦਾ ਕੋਈ ਨਹੀਂਗਾ। ਤੇ ਖਾਲੀ ਪਰ ਨੋਟ ਲਿਆ ਕੇ ਸਾਨੂੰ ਆਂਦਾ ਇੱਥੇ ਦਸਤਖਤ ਕਰ ਦਿਓ, ਤੁਹਾਡੇ ਪੈਸੇ ਕੋਈ ਨਹੀਂ ਬਣਦੇ। ਅਸੀਂ ਹੈਗੇ ਇਹ ਕਿੱਦਾਂ ਦਾ ਸਾਨੂੰ ਹਿਸਾਬ ਕਰ। ਫਿਰ ਮੈਂ ਪਰਚੀਆਂ ਲਿਆ ਕੇ ਮੈਂ ਆਖਿਆ ਵੀ ਆ ਮੇਰਾ ਹਿਸਾਬ ਕਰ ਲਾ। ਫਿਰ ਆਖਣ ਲੱਗਾ ਪਿਆ ਵੀ ਮੇਰਾ ਤਾਂ ਸੰਦੀਪ ਲੱਗਦਾ ਕੁਛ ਨਹੀਂ। ਮੈਂ ਕਿਹਾ ਇਹ ਗੱਲ ਨਹੀਂ ਆ, ਉਹਨੇ ਲਿਖ ਕੇ ਪੈਸੇ ਦਿੱਤੇ ਹੋਏ ਆ ਰਣਜੀਤ ਸਿੰਘ ਨੇ ਵੀ ਆਹ ਇੰਨੇ ਪੈਸੇ ਤੁਹਾਡੇ। ਮੈਂ ਕਿਹਾ ਵੀ ਇਹਦੇ 'ਚ ਕੋਈ ਫਰਕ ਤਾਂ ਕਹੇ ਕੱਢ ਲਈ ਬਹਿ ਕੇ। ਹੁਣ ਆਂਦਾ ਵੀ ਮੇਰਾ ਸੰਦੀਪ ਸਿੰਘ ਜਿਹੜਾ ਮੇਰਾ ਲੱਗਦਾ ਹੀ ਕੁਛ ਨਹੀਂ। ਇਸ ਕਰਕੇ ਭਰਾਵੋ ਅਸੀਂ ਅੱਜ ਇੱਥੇ ਬੈਠੇ ਹੋਏ ਹਾਂ ਇਹਦੇ ਬੂਹੇ, ਸਾਡੇ ਨਾਲ ਕੋਈ ਬਹਿ ਕੇ ਹਿਸਾਬ ਕਰ ਲੈ, ਸਾਡੇ ਜਿੰਨੇ ਬਣਦੇ ਆ ਸਾਨੂੰ ਦੇ ਦੇ। ਅਸੀਂ ਇੰਨੀ ਕੁ ਬੇਨਤੀ ਦੀ ਗੱਲ ਕਰਦੇ ਹਾਂ। ਉਦੋਂ ਆਸਟ੍ਰੇਲੀਆ ਘੱਲਣ ਦਾ ਇਹਨੇ ਲਾਰਾ ਲਾਇਆ ਸੀ ਕਿ ਮੈਂ ਤੈਨੂੰ ਆਸਟ੍ਰੇਲੀਆ ਘੱਲ ਦੇਣਾ, ਮੇਰੇ ਉੱਥੇ ਬੰਦੇ ਹੈਗੇ ਨੇ। ਤੇ ਅਸੀਂ ਜਦੋਂ ਭੂਤ ਸਵਾਰ ਹੋਇਆ ਸੀ ਸਾਡੇ ਬੱਚਿਆਂ ਨੂੰ, ਉਹ ਆਂਦਾ ਹੁਣੇ ਪੈਸੇ ਕਰਕੇ, ਤੇ ਮੈਂ ਉਸੇ ਤਰ੍ਹਾਂ ਰਿਸ਼ਤੇਦਾਰ ਕੋਲ ਫੜ ਫੜਾ ਕੇ ਤੇ ਪੈਸੇ ਦਿੱਤੇ, ਮੁੜ ਕੇ ਲਿਮਟ ਬਣਾ ਕੇ ਉਹਨੂੰ ਮੈਂ ਉੱਥੇ ਵਾਪਸ। ਤੇ ਪੁਲਿਸ ਪ੍ਰਸ਼ਾਸਨ ਇਹਨਾਂ ਏਜੰਟਾਂ ਹੀ ਲਿਆਂਦਾ ਹਾਲੇ ਤੱਕ, ਉਹਨਾਂ ਨੂੰ ਸੱਦ ਕੇ ਲਿਆਂਦਾ ਵੀ ਮੇਰੇ ਬੂਹੇ ਅਗਾੜੀ ਬੈਠੇ ਤੇ ਅਸੀਂ ਜੇ ਪੈਸੇ ਲੈਣ ਆਏ ਆ, ਅਸੀਂ ਕੋਈ ਇਹਨੂੰ ਕੋਈ ਮਾੜਾ ਲਫ਼ਜ਼ ਵੀ ਨਹੀਂ ਕਿਸ ਤਰ੍ਹਾਂ ਦਾ ਬੋਲਿਆ। ਅਸੀਂ ਬੈਠੇ ਵੀ ਸਾਡੇ ਪੈਸੇ ਦੇ ਦੇ, ਬਸ ਇੰਨੀ ਗੱਲ। ਇਹ ਜੀ ਸਾਡਾ ਜਿੰਨਾ ਚਿਰ ਸਾਡੇ ਨਾਲ ਕੋਈ ਬਹਿ ਕੇ ਇਹਨਾਂ ਮੁੱਕਦੀ ਨਹੀਂ, ਓਨਾ ਚਿਰ ਧਰਨਾ ਸਾਡਾ ਜਾਰੀ ਰਹੇਗਾ।
ਰਣਜੀਤ ਸਿੰਘ। ਖਾਤਾ ਨਹੀਂ, ਇਹਨਾਂ ਦੇ ਬੇਟੇ ਨਾਲ ਹੀ ਕੋਈ ਗੱਲਬਾਤ ਹੋਈ ਆ, ਉਹ ਇਹਨਾਂ ਨੂੰ ਪੈਸੇ ਦਿੰਦਾ ਰਿਹਾ, ਆਂਹਦੇ ਸਾਨੂੰ ਪੂਰੇ ਨਹੀਂ ਪਏ। ਮੈਂ ਉਹਦੇ ਨਾਲ ਗੱਲ ਕਰੋ, ਮੇਰੇ ਨਾਲ ਤੁਹਾਡਾ ਕੋਈ ਗੱਲਬਾਤ ਨਹੀਂ। ਤੇ ਹੱਥ ਵੀ ਜੋੜੇ ਆ ਵੀ ਜਾਓ ਤੁਸੀਂ, ਮੇਰਾ ਜਲੂਸ ਨਾ ਪਿੰਡ 'ਚ ਕੱਢੋ। ਮੈਂ ਇਮਾਨਦਾਰ ਬੰਦਾ, ਗੁਰੂ ਘਰ ਨੂੰ ਮੰਨਣ ਵਾਲਾ, ਪਰ ਨਹੀਂ, ਆਖੇ ਨਹੀਂ ਲੱਗੇ, ਧੱਕੇ ਨਾਲ ਮੈਨੂੰ ਫਸਾਈ ਜਾਣ ਡੇ, ਬਿਲਕੁਲ ਬੇਬੁਨਿਆਦ। ਉਹਨੇ ਇਹਨਾਂ ਨੂੰ ਪੈਸੇ ਦਿੱਤੇ ਵੀ ਆ, ਬੇਟਾ ਕਹਿੰਦਾ ਇਹਨਾਂ ਨੂੰ ਪੈਸੇ ਦਿੱਤੇ ਆ, ਇਹ ਮੰਨਦੇ ਹੀ ਨਹੀਂ, ਮੈਨੂੰ ਵਿੱਚ ਫਸਾਉਣਾ ਚਾਹੁੰਦੇ ਆ। ਮੈਂ ਦਿੱਤੀ ਆ, ਮੇਰੇ ਬੂਹੇ ਅਗਾੜੀ ਮੇਰੀ ਬੇਇੱਜ਼ਤੀ ਕਰਨ ਡੇ, ਨਾਅਰੇ ਮਾਰਨ ਡੇ।
ਜੀ, ਜੀ।
ਮੈਂ ਦਿੱਤੀ ਆ, ਅਸੀਂ ਦੋਵੇਂ ਜੀ ਰਹਿੰਦੇ ਆ, ਬਜ਼ੁਰਗ ਆ, ਮੈਂ ਤੇ ਮੇਰੀ ਪਤਨੀ ਦੋਵੇਂ ਘਰ ਆ।
ਜੀ, ਜੀ।
ਸਾਨੂੰ ਪਰੇਸ਼ਾਨ ਕਰਨ ਡਏ, ਹਾਰ ਕੇ ਥਾਣਾ ਹੀ ਆ, ਹੋਰ ਕਿੱਥੇ ਜਾਣਾ ਹੈ? ਉਹਨੂੰ ਇਹਨਾਂ ਨੂੰ ਪਤਾ ਜਾਂ ਉਹਨੂੰ ਪਤਾ।
ਜੀ, ਜੀ।
ਮੈਨੂੰ ਨਹੀਂ ਜੀ ਇਹਦੇ ਬਾਰੇ ਪਤਾ।
ਇਹ ਨਾ ਸਾਬਕਾ ਸਰਪੰਚ ਰਣਜੀਤ ਸਿੰਘ, ਇਹਨੇ ਸਾਡੇ ਕੋਲ ਦਰਖਾਸਤ ਦਿੱਤੀ ਮਾਲੇ ਵਾਲ ਵੀ ਇੱਦਾਂ ਮੇਰੇ ਘਰ ਦੇ ਬਾਹਰ ਕਿਸਾਨ ਯੂਨੀਅਨ ਧਰਨਾ ਦਿੱਤਾ। ਆਪਾਂ ਦਰਖਾਸਤ ਲਿਖੀ, ਇਹਨੂੰ ਪੁੱਛਿਆ ਵੀ ਕਿਹੜੀ ਗੱਲ, ਉਹਨਾਂ ਮੇਰਾ ਬੇਟਾ ਸੀ ਤੇ ਆਈਲੈਟਸ ਕਰਾਉਂਦਾ ਸੀ। ਇਹਨਾਂ ਦੇ ਬੇਟੇ ਦੀ, ਉਹਦੇ ਧਰਨਾਕਾਰ ਜਿਹੜਾ ਦਲਜੀਤ ਸਿੰਘ, ਉਹਦੇ ਬੇਟੇ ਨਾਲ ਉਹਨਾਂ ਦੇ ਬੇਟੇ ਦੀ ਗੱਲ ਹੁੰਦੀ ਸੀ ਤੇ ਪੈਸੇ ਵੀ ਉਹਦੇ ਅਕਾਊਂਟ 'ਚ ਹੀ ਪਾਉਂਦੇ ਰਹੇ ਨੇ। 16 ਲੱਖ 'ਚ ਆਖਣ ਡੇ ਆ, ਬਾਕੀ ਇਹਨਾਂ ਕੋਲ ਦੋਵਾਂ ਧਿਰਾਂ ਨੂੰ ਆਖਿਆ ਵੀ ਤੁਸੀਂ ਅਕਾਊਂਟ ਦੀਆਂ ਰਸੀਦਾਂ ਸੁਸੀਦਾਂ ਲਿਆਓ, ਆਪਾਂ ਚੈੱਕ ਕਰਨੇ ਆ ਜਿੰਨੇ ਤੁਹਾਡੇ ਆਏ ਆ, ਜਿੰਨੇ ਨਹੀਂ ਆਏ। ਫਿਰ ਕਿਸੇ ਬੰਨੇ ਗੱਲ ਇਹਨਾਂ ਦੀ ਲੱਭੂ ਕੀਤੀ ਜਾਊ। ਅਕਾਊਂਟ ਚੈੱਕ ਕੀਤੀ ਜਾਊਗੀ ਵੀ ਉਹਨੇ ਕਿੰਨੇ ਪੈਸੇ ਪਾਏ ਤੇ ਕਿਹਦੇ ਅਕਾਊਂਟ 'ਚ ਪਾਏ।
ਉਹ ਫਿਰ 4 ਲੱਖ ਮੈਂ ਫੇਰ ਇਹਨਾਂ ਨੂੰ ਨਗਦ ਦੇ ਕੇ ਆਇਆ। 8 ਲੱਖ ਇੱਕ, 4 ਲੱਖ ਦੇ ਬੈਂਕ 'ਚ ਪਾਇਆ ਤੇ 4 ਲੱਖ ਮੁੜ ਕੇ ਫੇਰ ਨਗਦ ਦੇ ਕੇ ਆਇਆ। 16 ਲੱਖ ਰੁਪਈਆ ਜਿਹੜਾ ਵਾ ਉਹ ਇਹਨਾਂ ਵੱਲ ਆਇਆ ਹੋਇਆ, ਜਿਹਦੇ ਵਿੱਚ ਪੈਸੇ ਕੁਝ ਆਏ ਨੇ, 4 ਲੱਖ ਤੇ ਕੁਝ ਪੈਸੇ। ਤੇ ਅਸੀਂ ਇਹਨਾਂ ਨੂੰ ਆਹੁੰਦੇ ਹਾਂ ਵੀ ਸਾਡੇ ਨਾਲ ਬਹਿ ਕੇ ਹਿਸਾਬ ਕਰਕੇ ਸਾਡੇ ਪੈਸੇ ਮੋੜ ਦਿਓ। ਤੇ 14 ਤੋਂ ਲੈ ਕੇ 24 ਵੀ ਲੰਘ ਚੱਲਿਆ ਵਾ, ਹਾਲੇ ਤੱਕ ਲਾਰੇ ਲੱਪੇ ਲਾਉਂਦੇ ਰਹੇ। ਪਹਿਲੋਂ ਤਾਂ ਸੰਦੀਪ ਇਹ ਆਂਹਦਾ ਰਿਹਾ ਵਾ ਕਿ ਮੈਂ ਤੁਹਾਡਾ ਪਾਈ ਪਾਈ ਵਿਆਜ ਸਮੇਤ ਮੋੜ ਦੂੰ। ਤੇ ਜਦੋਂ ਕੁਛ ਟਾਈਮ ਪਿਆ, 22 ਦੇ ਵਿੱਚ ਸਾਨੂੰ ਇਹਨਾਂ ਨੇ ਸੱਦਿਆ ਵੀ ਆਪਣੇ ਪੈਸੇ ਲੈ ਲਓ। ਅਸੀਂ ਜਦੋਂ ਪੈਸੇ ਲੈਣ ਆਏ ਆ, ਆਂਹਦਾ ਤੁਹਾਡੇ ਤੇ ਪੈਸੇ ਬਣਦਾ ਕੋਈ ਨਹੀਂਗਾ। ਤੇ ਖਾਲੀ ਪਰ ਨੋਟ ਲਿਆ ਕੇ ਸਾਨੂੰ ਆਂਹਦਾ ਇੱਥੇ ਦਸਤਖਤ ਕਰ ਦਿਓ, ਤੁਹਾਡੇ ਪੈਸੇ ਕੋਈ ਨਹੀਂ ਬਣਦੇ। ਅਸੀਂ ਕਿਹਾ ਇਹ ਕਿੱਦਾਂ ਦਾ ਸਾਨੂੰ ਹਿਸਾਬ ਕਰ। ਫਿਰ ਮੈਂ ਪਰਚੀਆਂ ਲਿਆ ਕੇ ਮੈਂ ਆਖਿਆ ਵੀ ਆ ਮੇਰਾ ਹਿਸਾਬ ਕਰ ਲਾ। ਫਿਰ ਆਖਣ ਲੱਗ ਪਿਆ ਵੀ ਮੇਰਾ ਤਾਂ ਸੰਦੀਪ ਲੱਗਦਾ ਕੁਛ ਨਹੀਂ। ਮੈਂ ਕਿਹਾ ਇਹ ਗੱਲ ਨਹੀਂ ਆ, ਉਹਨੇ ਲਿਖ ਕੇ ਪੈਸੇ ਦਿੱਤੇ ਹੋਏ ਆ ਰਣਜੀਤ ਸਿੰਘ ਨੇ ਵੀ ਆਹ ਇੰਨੇ ਪੈਸੇ ਤੁਹਾਡੇ। ਮੈਂ ਕਿਹਾ ਵੀ ਇਹਦੇ 'ਚ ਕੋਈ ਫਰਕ ਤਾਂ ਕਹੇ ਕੱਢ ਲਈ ਬਹਿ ਕੇ। ਹੁਣ ਆਂਹਦਾ ਵੀ ਮੇਰਾ ਸੰਦੀਪ ਸਿੰਘ ਜਿਹੜਾ ਮੇਰਾ ਲੱਗਦਾ ਹੀ ਕੁਛ ਨਹੀਂ। ਇਸ ਕਰਕੇ ਭਰਾਵੋ ਅਸੀਂ ਅੱਜ ਇੱਥੇ ਬੈਠੇ ਹੋਏ ਹਾਂ ਇਹਦੇ ਬੂਹੇ, ਸਾਡੇ ਨਾਲ ਕੋਈ ਬਹਿ ਕੇ ਹਿਸਾਬ ਕਰ ਲੇ, ਸਾਡੇ ਜਿੰਨੇ ਬਣਦੇ ਆ ਸਾਨੂੰ ਦੇ ਦੇ। ਅਸੀਂ ਇੰਨੀ ਕੁ ਬੇਨਤੀ ਦੀ ਗੱਲ ਕਰਦੇ ਹਾਂ। ਉਦੋਂ ਆਸਟ੍ਰੇਲੀਆ ਘੱਲਣ ਦਾ ਇਹਨੇ ਲਾਰਾ ਲਾਇਆ ਸੀ ਤੇ ਮੈਂ ਤੈਨੂੰ ਆਸਟ੍ਰੇਲੀਆ ਘੱਲ ਦੇਣਾ, ਮੇਰੇ ਉੱਥੇ ਬੰਦੇ ਹੈਗੇ ਨੇ। ਤੇ ਅਸੀਂ ਜਦੋਂ ਭੂਤ ਸਵਾਰ ਹੋਇਆ ਸੀ ਸਾਡੇ ਬੱਚਿਆਂ ਨੂੰ, ਉਹ ਆਂਹਦਾ ਹੁਣੇ ਪੈਸੇ ਕਰਕੇ, ਤੇ ਮੈਂ ਉਸੇ ਤਰ੍ਹਾਂ ਰਿਸ਼ਤੇਦਾਰ ਕੋਲ ਫੜ ਫੜਾ ਕੇ ਤੇ ਪੈਸੇ ਦਿੱਤੇ, ਮੁੜ ਕੇ ਲਿਮਟ ਬਣਾ ਕੇ ਉਹ ਮੈਂ ਉੱਥੇ ਵਾਪਸ। ਤੇ ਪੁਲਿਸ ਪ੍ਰਸ਼ਾਸਨ ਇਹਨਾਂ ਏਜੰਟਾਂ ਹੀ ਲਿਆਂਦਾ ਹਾਲੇ ਤੱਕ, ਉਹਨਾਂ ਨੂੰ ਸੱਦ ਕੇ ਲਿਆਂਦਾ ਵੀ ਮੇਰੇ ਬੂਹੇ ਅਗਾੜੀ ਬੈਠੇ ਤੇ ਅਸੀਂ ਜੇ ਪੈਸੇ ਲੈਣ ਆਏ ਆ, ਅਸੀਂ ਕੋਈ ਇਹਨੂੰ ਕੋਈ ਮਾੜਾ ਲਫ਼ਜ਼ ਵੀ ਨਹੀਂ ਕਿਸ ਤਰ੍ਹਾਂ ਦਾ ਬੋਲਿਆ। ਅਸੀਂ ਬੈਠੇ ਵੀ ਸਾਡੇ ਪੈਸੇ ਦੇ ਦੇ, ਬਸ ਇੰਨੀ ਗੱਲ। ਇਹ ਜੀ ਸਾਡਾ ਜਿੰਨਾ ਚਿਰ ਸਾਡੇ ਨਾਲ ਕੋਈ ਬਹਿ ਕੇ ਇਹਨਾਂ ਮੁੱਕਦੀ ਨਹੀਂ, ਓਨਾ ਚਿਰ ਧਰਨਾ ਸਾਡਾ ਜਾਰੀ ਰਹੇਗਾ।